Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਘਰ ਮਹਿੰਗੇ ਨੇ ਕੈਨੇਡਾ ਦੇ ਵਿੱਚ ਹੀ ਤੇ ਖਾਸ ਕਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਘਰ ਲੈਣ ਦੇ ਕਈ ਤਰੀਕੇ ਆ। ਸਭ ਤੋਂ ਜ਼ਰੂਰੀ ਇਹਦੇ ਵਿੱਚ ਹੁੰਦਾ ਕਿ ਤੁਸੀਂ ਕੁਆਲੀਫਾਈ ਕਰਦੇ ਹੋਣੇ ਚਾਹੀਦੇ ਆ। ਭਾਵੇਂ ਕਿ ਘਰ ਜਿਹਨੇ ਵੀ ਲੈਣਾ, ਉਹਨੇ ਕਰਜ਼ੇ ਤੇ ਲੈਣਾ, ਲੋਨ ਲੈ ਕੇ ਲੈਣਾ, ਮੌਰਗੇਜ ਲੈ ਕੇ ਲੈਣਾ, ਪਰ ਉਹਨੂੰ ਉਹ ਲੋਨ ਲੈਣ ਦੇ ਲਈ ਕੁਆਲੀਫਾਈ ਕਰਨਾ ਪੈਂਦਾ। ਉਹ ਕੁਆਲੀਫਿਕੇਸ਼ਨ ਦੇ ਕੁਛ ਨਿਯਮ ਨੇ ਕਿ ਤੁਹਾਡੇ ਕੋਲੇ ਇੰਨੀ ਆਮਦਨ ਹੋਣੀ ਚਾਹੀਦੀ ਆ, ਤੁਹਾਡੇ ਕੋਲੇ 20% ਜਾਂ 10% ਡਾਊਨ ਪੇਮੈਂਟ ਹੋਣੀ ਚਾਹੀਦੀ ਆ, ਫਿਰ ਤੁਹਾਡੇ ਖਰਚੇ ਜਿਹੜੇ ਆ ਇੰਨੇ ਹੋਣੇ ਚਾਹੀਦੇ ਆ। ਜੇ ਉਹ ਨਹੀਂ ਹੁੰਦੇ ਤਾਂ ਬੰਦਾ ਕੁਆਲੀਫਾਈ ਨਹੀਂ ਕਰਦਾ। ਕੁਆਲੀਫਾਈ ਕਰਨ ਦਾ ਫਿਰ ਇੱਕ ਤਰੀਕਾ ਹੋਰ ਹੁੰਦਾ ਕਿ ਬੰਦਾ ਕਿਸੇ ਦੇ ਨਾਲ ਕੋ ਸਾਈਨਰ ਲੱਭ ਲੈਂਦਾ ਜਾਂ ਗਰੰਟੀ ਪਵਾ ਲੈਂਦਾ ਕਿਸੇ ਦੀ, ਜਾਂ ਕੋ ਓਨਰਸ਼ਿਪ ਹੋ ਜਾਂਦੀ ਵੀ ਮੈਂ ਰਲ ਕੇ ਕਿਸੇ ਦੇ ਨਾਲ ਲੈ ਲਿਆ, ਮੇਰੀ ਇਕੱਲੇ ਦੀ ਆਮਦਨ ਇੰਨੀ ਨਹੀਂ ਸੀ, ਦੋ ਜਣਿਆਂ ਨੇ ਰਲ ਕੇ ਦੋਵਾਂ ਦੇ ਨਾਂ ਦੇ ਉੱਤੇ ਘਰ ਹੋ ਗਿਆ, ਤੇ ਫਿਰ ਉਹ ਕੁਆਲੀਫਾਈ ਕਰ ਲੈਂਦੇ ਆ ਮੌਰਗੇਜ ਲੈਣ ਦੇ ਲਈ। BC ਦੇ ਵਿੱਚ ਜਿਹੜੀ ਕੋ ਓਨਰਸ਼ਿਪ ਆ, ਇਹ ਵੱਧ ਰਹੀ ਆ ਮਾਪਿਆਂ ਦੇ ਨਾਲ। ਜਿਹੜੇ ਨਿਆਣੇ 1990 ਤੋਂ ਲੈ ਕੇ 97 98 ਤੱਕ ਜਿਨ੍ਹਾਂ ਦਾ ਜਨਮ ਹੋਇਆ, ਉਹ ਜਿਹੜਾ ਗਰੁੱਪ ਆ, ਮਤਲਬ 24 34 ਸਾਲ ਵਾਲਾ ਇਸ ਵੇਲੇ ਜਿਹੜਾ ਗਰੁੱਪ ਹੈਗਾ ਆ, ਉਹ ਸਾਰੇ ਦਾ ਸਾਰਾ ਗਰੁੱਪ ਜਿਹੜਾ ਆ, ਉਹ ਵਰਗ ਜਿਹੜਾ ਆ, ਉਹ ਮਾਪਿਆਂ ਦੇ ਨਾਲ ਰਲ ਕੇ ਘਰ ਲੈ ਰਿਹਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਭ ਤੋਂ ਜ਼ਿਆਦਾ। ਇਹ ਟ੍ਰੈਂਡ ਪਿਛਲੇ ਸਮੇਂ ਦੇ ਵਿੱਚ ਬਹੁਤ ਚੇਂਜ ਹੋਇਆ। ਹੁਣ ਹੈ ਤੇ ਚੰਗੀ ਗੱਲ ਹੈ ਇਹ ਵੀ ਭਾਵੇਂ ਮਜਬੂਰੀ ਆ, ਆਮ ਤੌਰ ਤੇ ਇਹਨਾਂ ਦੇਸ਼ਾਂ ਦੇ ਵਿੱਚ ਰੌਲਾ ਇਹੀ ਪਾਇਆ ਜਾਂਦਾ ਵੀ ਮਾਪੇ ਬੱਚਿਆਂ ਨਾਲ ਨਹੀਂ ਰਹਿੰਦੇ ਜਾਂ ਪ੍ਰਾਈਵੇਸੀ ਆ ਜਾਂ ਉਹ ਅਲੱਗ ਹੋ ਜਾਂਦੇ, ਮਾਪੇ ਅਲੱਗ ਹੋ ਜਾਂਦੇ, ਪਰ ਕਿਤੇ ਨਾ ਕਿਤੇ ਇਸ ਮਹਿੰਗਾਈ ਨੇ ਮਜਬੂਰ ਕਰ ਦਿੱਤਾ ਲੋਕਾਂ ਨੂੰ ਇਕੱਠੇ ਰਹਿਣ ਦੇ ਲਈ। BC lead ਕਰ ਰਿਹਾ ਇਸ ਕੰਮ ਦੇ ਵਿੱਚ। ਜੇ ਜਿਹੜੇ ਨੌਜਵਾਨ ਨੇ ਜਿਨ੍ਹਾਂ ਦਾ ਜਨਮ 1990 ਤੋਂ 98 ਦੇ 99 ਦੇ ਵਿਚਕਾਰ ਵਿਚਕਾਰ ਹੋਇਆ, ਉਹਨਾਂ ਦੇ ਵਿਚਕਾਰ ਤੁਸੀਂ ਦੇਖੋ ਵੀ ਜੇ ਪੰਜ ਘਰ ਉਹਨਾਂ ਨੇ ਲਏ ਆ ਤੇ ਪੰਜਾਂ ਦੇ ਵਿੱਚੋਂ ਇੱਕ ਘਰ ਮਾਪਿਆਂ ਨਾਲ ਰਲ ਕੇ ਲਿਆ, ਕੋ ਓਨਡ ਆ, ਕੋ ਓਨਰਸ਼ਿਪ ਆ। ਇੱਕ ਤਾਂ ਹੁੰਦਾ ਨਾ ਵੀ ਘਰ ਲੈਣ ਦੇ ਵਿੱਚ ਮਾਪੇ ਕਈ ਵਾਰੀ ਮਦਦ ਕਰ ਦਿੰਦੇ ਆ ਵੀ ਤੁਹਾਡੀ ਮਦਦ ਕਰਤੀ, ਤੁਸੀਂ ਉਹਨਾਂ ਨੂੰ ਡਾਊਨ ਪੇਮੈਂਟ ਦੇ ਦਿੱਤੀ, ਗਿਫਟ ਜਾਂ ਕੁਛ ਕਰ ਲਿਆ। ਇੱਕ ਹੁੰਦਾ ਉਹਨਾਂ ਦੇ ਨਾਲ ਰਲ ਕੇ, ਮਤਲਬ ਅੱਧਾ ਉਹਨਾਂ ਦਾ, ਅੱਧਾ ਉਹਨਾਂ ਦਾ, ਕੋ ਓਨਰਸ਼ਿਪ ਆ। ਜਾਂ ਇਹਦਾ ਦੂਜਾ ਮਤਲਬ ਇਹ ਆ ਕਿ ਉਹ ਇਕੱਲੇ ਕੁਆਲੀਫਾਈ ਨਹੀਂ ਕਰਦੇ ਲੈਣ ਦੇ ਲਈ। ਦੂਜੇ ਨੰਬਰ ਦੇ ਉੱਤੇ ਬ੍ਰਿਟਿਸ਼ ਕੋਲੰਬੀਆ ਤੋਂ ਬਾਅਦ ਅੰਟੈਰੀਓ ਦਾ ਨੰਬਰ ਆਉਂਦਾ। ਅੰਟੈਰੀਓ ਸੈਕੰਡ ਹਾਈਐਸਟ ਰੇਟ ਆ ਉੱਥੇ, 19.8% ਆ, 19.8%। ਤੇ ਤੀਜੇ ਨੰਬਰ ਤੇ ਜਿਹੜੀਆਂ ਨਾਰਥ ਵੈਸਟ ਟੈਰੀਟਰੀ, ਮਾਫੀ ਚਾਹੁੰਦਾ, ਜਿਹੜੀਆਂ ਆਖਰ ਦੇ ਵਿੱਚ ਆਉਂਦੀਆਂ ਨਾਰਥ ਵੈਸਟ ਟੈਰੀਟਰੀਜ਼ ਆ, ਉੱਥੇ 5.8% ਆ। ਦੂਜਾ ਇਹਦਾ ਮਤਲਬ ਇਹ ਵੀ ਦੇਖਿਆ ਜਾ ਸਕਦਾ ਵੀ ਜਿੱਥੇ ਸਾਡਾ ਪੰਜਾਬੀ ਭਾਈਚਾਰਾ, ਇੰਡੀਅਨ ਭਾਈਚਾਰਾ ਜਾਂ ਸਾਊਥ ਏਸ਼ੀਅਨ ਭਾਈਚਾਰਾ ਜ਼ਿਆਦਾ ਆ, ਉੱਥੇ ਕੋ ਓਨਰਸ਼ਿਪ ਜ਼ਿਆਦਾ ਹੈ, ਮਾਪਿਆਂ ਦੇ ਨਾਲ ਰਲ ਕੇ ਘਰ ਲੈਣ ਦਾ ਰੁਝਾਨ ਜ਼ਿਆਦਾ ਆ। ਅਰਬਨ ਮਾਰਕੀਟ ਆ, ਉਹਦੇ ਉੱਤੇ ਇਹਦਾ ਅਸਰ ਹੋਇਆ। ਜਿੰਨੀਆਂ ਅਰਬਨ ਮਾਰਕੀਟਸ ਨੇ, ਜਿੰਨੇ ਐਕਸਪੈਂਸਿਵ ਅਰਬਨ ਏਰੀਆਜ਼ ਨੇ, ਜਿਵੇਂ ਵੈਨਕੂਵਰ ਆ, ਵਿਕਟੋਰੀਆ ਆ, ਐਬਸਫੋਰਡ ਮਿਸ਼ਨ ਆ, ਇਹਨਾਂ ਸਾਰੇ ਥਾਵਾਂ ਦੇ ਉੱਤੇ ਕੋ ਓਨਰਸ਼ਿਪ ਜਿਹੜੀ ਉਹ ਜ਼ਿਆਦਾ ਆ।
ਰੀਅਲ ਅਸਟੇਟ ਦੇ ਵਿੱਚ ਕੋ ਓਨਰਸ਼ਿਪ ਜ਼ਿਆਦਾ ਹੋ ਰਹੀ ਹੈ। ਮਤਲਬ ਇਹ ਆ, ਹੁਣ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਨੇ ਉਹ ਇੱਥੇ ਜ਼ਿਆਦਾ ਰਹਿੰਦੇ, ਆਪਣੇ ਵੈਨਕੂਵਰ ਦੇ ਵਿੱਚ, ਵਿਕਟੋਰੀਆ 'ਚ ਵੀ ਨੇ, ਐਬਸਫੋਰਡ ਮਿਸ਼ਨ ਵੀ ਹੈਗੇ ਆ। ਇਹਦਾ ਕਾਰਨ ਜਿਹੜੀਆਂ ਸਕਾਈ ਹਾਈ ਰੀਅਲ ਅਸਟੇਟ ਦੇ ਇਸ ਵੇਲੇ ਹੈਗੇ ਆ, ਟ੍ਰੈਂਡ ਜਿਹੜਾ ਇਸ ਵੇਲੇ ਕੋ ਓਨਰਸ਼ਿਪ ਦਾ ਇਸ ਕਰਕੇ ਵੀ ਵੱਧ ਰਿਹਾ ਕਿਉਂਕਿ ਕੈਨੇਡੀਅਨਸ ਅਫੋਰਡ ਹੀ ਨਹੀਂ ਕਰ ਸਕਦੇ ਫੈਮਿਲੀ ਦੀ ਸਪੋਰਟ ਤੋਂ ਬਿਨਾਂ। ਮਾਪੇ ਵੀ ਕੁਛ ਨਾ ਕੁਛ ਉਹਦੇ 'ਚ ਪਾਉਂਦੇ ਆ, ਬੱਚੇ ਵੀ ਕੁਛ ਨਾ ਕੁਛ ਪਾਉਂਦੇ ਆ, ਰਲ ਕੇ ਪੇਮੈਂਟ ਨਿਕਲਦੀ ਆ। ਜਿਹੜੀ ਇਹ ਫਾਈਨੈਂਸ਼ੀਅਲ ਚੈਲੰਜਸ ਦੁਆਰਾ ਡਰਾਈਵ ਹੋ ਰਹੀ ਹੈ। ਦੂਜਾ ਹੈ ਕਿ ਸੋਸ਼ਲ ਨੀਡ ਵੀ ਆ ਜਾਂ ਡਿਜ਼ਾਇਰ ਵੀ ਆ ਕਿ ਜਿਹੜੀ ਇੰਟਰਗ੍ਰੇਸ਼ਨਲ ਲਿਵਿੰਗ, ਜਿਹੜੀ ਇੰਟਰਜਨਰੇਸ਼ਨਲ ਜਿਹੜੀ ਲਿਵਿੰਗ ਆ, ਮਤਲਬ ਬਹੁਤ ਸਾਰੀਆਂ ਜਨਰੇਸ਼ਨਸ ਜਿਹੜੀਆਂ ਇੱਕ ਤੇ ਉਹ ਇੰਟੈਗ੍ਰਿਟੀ ਦੇ ਨਾਲ ਰਹਿੰਦੇ ਆ, ਉੱਥੇ ਇਕੱਠੇ ਰਹਿੰਦੇ ਆ, ਦੂਜਾ ਜਿਹੜੀਆਂ ਇੰਟਰਜਨਰੇਸ਼ਨਲਸ ਨੇ, ਇੱਕ ਪੀੜ੍ਹੀ ਦੂਜੀ ਪੀੜ੍ਹੀ ਉਹ ਇਕੱਠੀਆਂ ਰਹਿ ਰਹੀਆਂ ਨੇ। ਸੋ ਇਹ ਇੱਕ ਸਮੇਂ ਤੋਂ ਬਾਅਦ ਜਾਂ ਤਾਂ ਲੋਕਾਂ ਨੇ ਰਿਅਲਾਈਜ਼ ਕਰ ਲਿਆ ਵੀ ਇੱਥੇ ਦੋਵਾਂ ਦਾ ਫਾਇਦਾ ਆ, ਜਿਹੜੇ ਮਾਂ-ਬਾਪ ਨੇ ਉਹਨਾਂ ਦਾ ਵੀ ਤੇ ਬੱਚਿਆਂ ਦਾ ਵੀ। ਹੁਣ ਇਹਦੇ 'ਚ ਐਗਰੀਮੈਂਟਸ ਹੁੰਦੇ ਆ ਕਈ ਵਾਰੀ, ਕੁਛ ਕੋ ਓਨਰਸ਼ਿਪ ਜਿਹੜੀਆਂ ਐਗਰੀਮੈਂਟਸ ਨੇ ਉਹਦੇ ਵਿੱਚ ਮਾਰਗੇਜ ਕੋ ਸਾਈਨਿੰਗ ਇਨਵੋਲਵਮੈਂਟ ਆ, ਦੂਜੀਆਂ ਹੈਗੀਆਂ ਉਹਦੇ 'ਚ ਜਿਹੜੇ ਕਹਿ ਲਓ ਕਿ ਜਿਹੜੇ ਪੇਰੈਂਟਸ ਤੇ ਬੱਚੇ ਹੈਗੇ ਆ ਜੁਆਇੰਟਲੀ ਓਨ ਕਰਦੇ ਆ ਇੱਕ ਸਿੰਗਲ ਪ੍ਰਾਪਰਟੀ ਨੂੰ, ਉਹ ਦੋਵਾਂ ਦੀ ਆ। ਔਰ ਟ੍ਰੈਂਡ ਵੱਧ ਰਿਹਾ ਜਿਹੜਾ ਇਹਦੇ ਕੋ ਹਾਊਸਿੰਗ ਦੇ ਵਿੱਚ ਇੰਟਰਸਟ ਆ ਘਰਾਂ ਦੀਆਂ ਕੀਮਤਾਂ ਵਧਣ ਕਰਕੇ, ਦੂਜਾ ਇਮੀਗ੍ਰੈਂਟਸ ਜਿਹੜੇ ਇਨਵੋਲਵਮੈਂਟ ਆ। ਅੱਛਾ, ਪਹਿਲਾਂ ਤਾਂ ਹੈਗਾ ਵੀ ਓਵਰਆਲ ਜਦੋਂ ਦੇਖਦੇ ਆ ਘਰਾਂ ਦੇ ਵਿੱਚ ਉਹ ਤੇ ਜਿਹੜੇ ਵਿੱਚ ਹੀ ਕੈਨੇਡਾ ਵਾਲੇ ਤੇ ਵਿੱਚ ਹੀ ਆਪਾਂ ਸਾਰੇ ਜਿਹੜੇ ਮਤਲਬ ਇੱਥੋਂ ਦੇ ਪਹਿਲਾਂ ਦੇ ਰਹਿੰਦੇ ਉਹਨਾਂ ਨੂੰ ਰਲਾ ਕੇ ਜੇਕਰ ਦੇਖਿਆ ਜਾਵੇ ਤੇ ਪੰਜਾਂ ਦੇ ਵਿੱਚੋਂ ਇੱਕ ਘਰ BC ਦੇ ਵਿੱਚ ਕੋ ਓਨਡ ਆ ਮਾਪਿਆਂ ਦੇ ਨਾਲ। ਤੇ ਜੇ ਇਹਨੂੰ ਸਿਰਫ ਇਮੀਗ੍ਰੈਂਟਸ ਦੇ ਵਿੱਚ ਦੇਖਿਆ ਜਾਵੇ, ਜਿਹੜੇ ਬਾਹਰੋਂ ਆ ਕੇ ਇੱਥੇ ਆ ਕੇ ਉਹਨੇ ਘਰ ਲਏ ਵਸੇ ਆ, ਉਸ ਥਾਂ ਦੇ ਵਿੱਚ 50% ਤੇ ਚਲੇ ਜਾਂਦੀ ਗੱਲ, ਅੱਧੋ ਅੱਧ, ਮਤਲਬ ਅੱਧੇ ਘਰ ਜਿਹੜੇ ਉਹ ਕੋ ਓਨਡ ਨੇ ਪੇਰੈਂਟਸ ਦੇ ਦੁਆਰਾ। ਸੋ ਵੱਖ-ਵੱਖ ਜਿਹੜੇ ਏਜ ਗਰੁੱਪਸ ਨੇ ਉਹਨਾਂ ਦੇ ਵਿੱਚ ਕੋ ਓਨਰਸ਼ਿਪ ਦੀ ਵੱਖਰੀ ਵੱਖਰੀ ਦਿਲਚਸਪੀ ਹੈ। ਕੋ ਓਨਰਸ਼ਿਪ ਕਈ ਏਜ ਗਰੁੱਪਸ ਨੇ, ਜਿਵੇਂ ਯੰਗ ਅਡਲਟਸ ਨੇ ਜਿਹੜੇ ਹਾਊਸਿੰਗ ਮਾਰਕੀਟ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦਾ ਬਹੁਤ ਵੱਡਾ ਹਿੱਸਾ ਇਹਦੇ ਵਿੱਚ ਆ। ਸੋ BC ਪਹਿਲੇ ਨੰਬਰ ਤੇ, ਦੂਜੇ ਨੰਬਰ ਦੇ ਉੱਤੇ ਓਨਟਾਰੀਓ ਤੇ ਜਿਹੜੀਆਂ ਨਾਰਥ ਵੈਸਟ ਟੈਰੀਟਰੀਜ਼ ਨੇ ਉਹ ਸਭ ਤੋਂ ਆਖਰ ਦੇ ਵਿੱਚ ਇਸ ਗਿਣਤੀ ਦੇ ਵਿੱਚ ਆ ਰਹੇ। ਅਗਲੀ ਗੱਲਬਾਤ ਦੋਸਤੋ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਬਾਰੇ, PGP ਇਹਨੂੰ ਕਹਿੰਦੇ ਆ। ਸ਼ੁੱਕਰਵਾਰ ਇਹ ਖਬਰ ਆਈ ਸੀ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਸਵਾਲ ਨੇ ਤੇ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਵੀ ਇਹਦੇ ਲਈ ਅਪਲਾਈ ਕੀਤਾ ਜਾ ਸਕਦਾ। ਇਹਦੇ ਬਾਰੇ ਅਸੀਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਪੇਰੈਂਟਸ ਗ੍ਰੈਂਡ ਪੇਰੈਂਟਸ ਨੇ, ਜੇ ਕੋਈ ਆਪਣਿਆਂ ਨੂੰ ਇੱਥੇ ਪੱਕੇ ਬੁਲਾਉਣਾ ਚਾਹੁੰਦਾ ਜਾਂ ਆਇਆਂ ਨੂੰ ਇੱਥੇ ਪੱਕੇ ਕਰਾਉਣਾ ਚਾਹੁੰਦਾ, ਉਹ ਨਹੀਂ ਹੋ ਸਕਦੇ ਜੇ ਤੁਸੀਂ 2000 ਦੇ ਵਿੱਚ ਅਪਲਾਈ ਨਹੀਂ, 2020 ਦੇ ਵਿੱਚ ਅਪਲਾਈ ਨਹੀਂ ਕੀਤਾ ਸੀ। ਇਹ ਪ੍ਰੋਗਰਾਮ ਦਾ ਮਤਲਬ ਸਿਰਫ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੇ 2020 ਦੇ ਵਿੱਚ ਅਪਲਾਈ ਕੀਤਾ ਸੀ। ਲੋਕ ਜਿਹੜਾ ਵੀ ਪੁੱਛ ਰਹੇ ਆ ਵੀ ਕੀ ਜੇ ਉਦੋਂ ਅਪਲਾਈ ਨਹੀਂ ਕੀਤਾ ਸੀ ਜਾਂ ਉਦੋਂ ਨਹੀਂ ਕੀਤਾ ਸੀ ਤਾਂ ਹੁਣ ਕੁਝ ਹੋ ਸਕਦਾ? ਹੁਣ ਕੁਝ ਨਹੀਂ ਹੋ ਸਕਦਾ ਜੇ ਤੁਸੀਂ ਉਦੋਂ ਅਪਲਾਈ ਨਹੀਂ ਕੀਤਾ। ਔਰ ਇਹ ਦੂਜਾ ਸਵਾਲ ਇਹ ਆ ਵੀ ਕਿੰਨਾ ਚਿਰ ਨਹੀਂ ਹੋਣਾ, ਇਹਦੇ ਬਾਰੇ ਵੀ ਕੁਝ ਨਹੀਂ ਪਤਾ ਵੀ ਕਿੰਨੇ ਸਾਲ ਹੋਰ ਨਹੀਂ ਹਜੇ ਤੁਸੀਂ ਅਪਲਾਈ ਕਰ ਸਕਦੇ।
ਕੈਨੇਡਾ ਦੇ ਵਿੱਚ ਵੱਖਰੇ ਵੱਖਰੇ ਸਿਸਟਮ ਚੱਲੇ। ਕੋਈ ਵੇਲਾ ਸੀ ਜਦੋਂ ਇੱਥੇ ਬੰਦਾ ਆਉਂਦਾ ਸੀ, ਉਹਦੇ ਮਾਪੇ ਨਾਲ ਆ ਜਾਂਦੇ ਸੀ, ਪੱਕੇ ਹੋ ਜਾਂਦੇ ਸੀ। ਫਿਰ ਹੌਲੀ ਹੌਲੀ ਇਮੀਗ੍ਰੇਸ਼ਨ ਸਖਤ ਹੋਣੀ ਸ਼ੁਰੂ ਹੋ ਗਈ, ਜਿੱਦਾਂ ਬਾਕੀ ਦੇਸ਼ਾਂ ਦੇ ਵਿੱਚ ਹੁੰਦੀ। ਕਦੇ ਇੰਗਲੈਂਡ 'ਚ ਟੱਬਰ ਜਾਂਦੇ ਸੀ, ਅਮਰੀਕਾ 'ਚ ਟੱਬਰ ਜਾਂਦੇ ਸੀ। ਹੌਲੀ ਹੌਲੀ ਕੈਨੇਡਾ ਦੇ ਵਿੱਚੋਂ ਵੀ ਬੰਦ ਹੋ ਗਿਆ ਬਾਕੀਆਂ ਵਾਂਗੂ। ਤੇ ਇਹਨਾਂ ਨੇ ਕੁਛ ਨਿਯਮ ਰੱਖ ਦਿੱਤੇ ਕਿ ਇਸ ਨਿਯਮ ਦੇ ਤਹਿਤ ਤੁਸੀਂ ਇੱਥੇ ਆ ਸਕਦੇ ਹੋ। ਉਹ ਨਿਯਮ ਦੇ ਵਿੱਚ ਜਿਹੜੇ ਥੋੜ੍ਹੇ ਥੋੜ੍ਹੇ ਲੋਕ ਸੀ, ਉਹਨਾਂ ਨੂੰ ਪਹਿਲਾਂ ਪੱਕੇ ਕੀਤਾ ਗਿਆ। ਇਹਨਾਂ ਨੇ ਕਈ ਤਜਰਬੇ ਕੀਤੇ ਇਸ ਮਾਮਲੇ ਦੇ ਵਿੱਚ ਕਿ ਕਿਸ ਤਰ੍ਹਾਂ ਲੋਕਾਂ ਨੂੰ। ਹੁਣ ਇਹ ਸੀ ਵੀ ਪੱਕੇ ਹੋਣ ਵਾਲੇ ਪਹਿਲਾਂ ਤਾਂ ਸਾਰੇ ਹੀ ਆ ਜਾਂਦੇ ਸੀ ਨਾ, ਜਿਹਨੂੰ Visa ਮਿਲ ਗਿਆ ਉਹਦੇ ਮਾਂ-ਬਾਪ ਨੂੰ ਨਾਲ ਹੀ Visa ਮਿਲ ਜਾਂਦਾ ਸੀ, ਜਾਂ ਉਹ ਅਪਲਾਈ ਕਰਦਾ ਸੀ ਉਹਨੂੰ Visa ਦਿੰਦੇ। ਬਾਅਦ ਦੇ ਵਿੱਚ ਇਹਨਾਂ ਨੇ ਕੈਟਾਗਰੀ ਕਰ ਦਿੱਤੀ ਵੀ ਨਹੀਂ, ਇਹਨਾਂ ਨੂੰ ਇਕੱਠੇ ਨਹੀਂ ਨਾਲ ਸੱਦਿਆ ਜਾ ਸਕਦਾ, ਬਾਅਦ ਦੇ ਵਿੱਚ ਤਾਂ ਕੁਛ ਨਾ ਕੁਛ ਹੋ ਸਕਦਾ ਹੈ। ਹੁਣ ਉੱਥੇ ਹੋਇਆ ਕੀ ਕਿ ਜਿਹੜੇ ਪੱਕੇ ਹੋਣਾ ਚਾਹੁੰਦੇ ਸੀ ਉਹਨਾਂ ਦੀ ਗਿਣਤੀ ਵੱਧ ਗਈ ਤੇ ਜਿਹੜੇ ਇਹ ਕਰਨਾ ਚਾਹੁੰਦੇ ਸੀ ਇਹਨਾਂ ਨੇ ਉਹ ਗਿਣਤੀ ਸੀਮਤ ਕਰਤੀ। ਹੁਣ ਕਿਹਨਾਂ ਨੂੰ ਪੱਕੇ ਕੀਤਾ ਜਾਵੇ? 20 ਤੋਂ ਪਹਿਲਾਂ ਜਾਂ 18 ਤੋਂ ਪਹਿਲਾਂ ਅਸਲ ਦੇ ਵਿੱਚ ਇੱਦਾਂ ਹੁੰਦਾ ਸੀ, 17 ਤੋਂ ਪਹਿਲਾਂ ਵੀ, ਬਈ ਜਿਹੜੇ ਪਹਿਲਾਂ ਅਪਲਾਈ ਕਰ ਦਿੰਦੇ ਸੀ, ਜਿਨ੍ਹਾਂ ਦੇ ਨੰਬਰ ਆਈ ਜਾਂਦੇ ਸੀ, ਪਹਿਲਾਂ ਚਿੱਠੀ ਉਹਨਾਂ ਕੋਲ ਪੈ ਜਾਂਦੀ ਸੀ, ਫਿਰ ਉਹਨਾਂ ਦੀ ਪਹਿਲਾ ਨੰਬਰ ਨਿਕਲ ਆਉਂਦਾ ਸੀ, ਬਾਕੀਆਂ ਦਾ ਬਾਅਦ 'ਚ ਨਿਕਲ ਆਉਂਦਾ ਸੀ, ਇੱਦਾਂ ਚੱਲੀ ਜਾਂਦਾ ਸੀ। ਪਰ ਉਹਦੇ 'ਚ ਬਾਅਦ 'ਚ ਪਤਾ ਲੱਗਿਆ ਵੀ ਜਿਹੜੇ ਇੱਕ ਖਾਸ ਪੋਸਟਲ ਕੋਡ ਤੋਂ ਜਾਂਦੇ ਆ ਜਾਂ ਆਟਵਾ ਦੇ ਨੇੜੇ ਜਾ ਕੇ ਉੱਥੇ ਅਪਲਾਈ ਕਰਦੇ ਆ, ਉਹਨਾਂ ਦੇ ਨੰਬਰ ਪਹਿਲਾਂ ਆ ਜਾਂਦੇ ਆ, ਜਿਹੜੇ ਇੱਥੇ ਦੂਰ ਬੈਠੇ ਉਹਨਾਂ ਦਾ ਨੰਬਰ ਹੀ ਨਹੀਂ ਆਉਂਦਾ। ਫਿਰ ਸਰਕਾਰ ਨੇ ਕਿਹਾ ਵੀ ਇੱਕ ਤਰੀਕਾ ਬਦਲੋ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਦਾ ਕੁਛ ਹੋਰ ਹੱਲ ਕੀਤਾ ਜਾਵੇ। ਫਿਰ ਉਹਨਾਂ ਨੇ ਕਿਹਾ ਵੀ ਇੱਕ ਵੈਬਸਾਈਟ, ਇਹ 18 ਦੇ ਵਿੱਚ ਸ਼ਾਇਦ ਗੱਲਬਾਤ ਆ, ਇਹਨਾਂ ਨੇ 18 ਦੇ ਵਿੱਚ ਕਿਹਾ ਕਿ ਆਹ ਵੈਬਸਾਈਟ ਦੇ ਉੱਤੇ ਜਿਹੜੇ ਇੰਨੀ ਤਰੀਕ ਨੂੰ ਰਾਤ ਨੂੰ 12 ਵਜੇ ਅਪਲਾਈ ਕਰ ਦੇਣਗੇ, ਆਨਲਾਈਨ ਅਪਲਾਈ ਕਰੋ, ਤੇ ਜਿਹੜੇ ਪਹਿਲੇ 10,000 ਸਾਡੇ ਕੋਲ ਹੋ ਗਏ ਅਸੀਂ ਉਹ ਹੀ ਪੱਕੇ ਕਰ ਦੇਣੇ, ਬਾਕੀ ਨਹੀਂ। ਤੇ ਹੁਣ ਉਹ ਲੋਕਾਂ ਨੇ ਤਾਂ ਮਤਲਬ ਰਾਤ ਨੂੰ 12 ਵਜੇ ਧੜਾ ਧੜ ਐਪਲੀਕੇਸ਼ਨਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹ 10 ਕੁ ਮਿੰਟਾਂ ਤੋਂ ਵੀ ਪਹਿਲਾਂ ਹੀ ਜਿਹੜੇ ਸੀਗਾ 10,000 ਪੂਰਾ ਹੋ ਗਿਆ ਤੇ ਸਿਸਟਮ ਕ੍ਰੈਸ਼ ਹੋ ਗਿਆ, ਉਹ ਵੀ ਗੱਲਬਾਤ ਨਹੀਂ ਬਣੀ। ਫਿਰ ਇਹਨਾਂ ਨੇ ਕਿਹਾ 2020 ਦੇ ਵਿੱਚ ਇੱਕ ਸਕੀਮ ਲਿਆਂਦੀ ਇਹਨਾਂ ਨੇ ਕਿ ਤੁਸੀਂ ਅਪਲਾਈ ਕਰੋ, ਅਸੀਂ ਲਾਟਰੀ ਕੱਢਾਂਗੇ, ਕਿ ਜਿਹੜੇ ਅਪਲਾਈ ਕਰ ਦੇਣਗੇ ਉਹਨਾਂ ਦੀ ਲਾਟਰੀ ਨਿਕਲੂਗੀ ਤੇ ਉਹਨਾਂ ਨੂੰ ਅਸੀਂ ਪੱਕੇ ਕਰ ਦਾਂਗੇ। ਇਹਨਾਂ ਨੇ ਫਿਰ ਉਹ 2020 ਦੇ ਵਿੱਚ ਐਪਲੀਕੇਸ਼ਨਸ ਮੰਗੀਆਂ ਤੇ ਉਹਦੇ ਤੋਂ ਬਾਅਦ ਇਹਨਾਂ ਨੇ ਉਹਦੀ ਲਾਟਰੀ ਕੱਢੀ ਤੇ ਲਾਟਰੀ ਦੇ ਵਿੱਚ ਜਿੰਨੇ ਕੁ ਪੱਕੇ ਕਰ ਸਕਦੇ ਸੀ ਉਹਨਾਂ ਨੂੰ ਇਹਨਾਂ ਨੇ ਭੇਜ ਦਿੱਤਾ ਕਿ ਜੀ ਆਹ ਤੁਹਾਨੂੰ ਅਸੀਂ ਜਿਹੜਾ ਭੇਜ ਦਿੱਤਾ ਹੈ, ਤੁਸੀਂ ਜਿਹੜੇ ਆਪਣਾ ਐਪਲੀਕੇਸ਼ਨ ਸਾਨੂੰ ਭੇਜ ਦਿਓ। ਹੁਣ 2020 ਤੋਂ ਬਾਅਦ 2021 ਆ ਗਿਆ। 2021 ਦੇ ਵਿੱਚ ਇਹਨਾਂ ਨੇ ਫੇਰ ਜਿਹੜੇ ਆ ਉਹਦੇ ਵਿੱਚੋਂ ਇੱਕ ਪਹਿਲਾਂ ਇਹਨਾਂ ਨੇ ਬਹੁਤ ਥੋੜ੍ਹੇ ਪੱਕੇ, 2014 ਦੇ ਵਿੱਚ ਜਦੋਂ ਟਰੂਡੋ ਸਰਕਾਰ ਨਹੀਂ ਸੀ, ਕੰਜ਼ਰਵੇਟਿਵ ਸਰਕਾਰ ਸੀ, 5000 ਮਾਪੇ ਨੂੰ ਸੱਦਿਆ ਸੀ ਇੱਥੇ ਇਹਨਾਂ ਨੇ। 15 ਦੇ ਵਿੱਚ ਫੇਰ 5000 ਸੱਦਿਆ। 16 ਦੇ ਵਿੱਚ ਫਿਰ ਜਦੋਂ ਇਹਨਾਂ ਦੀ ਸਰਕਾਰ ਪੂਰੀ ਤਰ੍ਹਾਂ ਹੋ ਗਈ, ਉਹਨਾਂ ਨੇ ਉਹਨੂੰ ਗਿਣਤੀ ਡਬਲ ਕਰਤੀ, ਲਿਬਰਲਸ ਨੇ 10,000 ਬੰਦਾ ਪੱਕਾ ਕੀਤਾ।
ਜਿਹੜੇ ਮਾਪੇ ਸੀ। 17 ਦੇ ਵਿੱਚ ਜਾ ਕੇ ਫਿਰ 10,000 ਪੱਕਾ ਕੀਤਾ, 18 ਦੇ ਵਿੱਚ ਜਾ ਕੇ ਫਿਰ 17,000 ਪੱਕਾ ਕੀਤਾ ਇਹਨਾਂ ਨੇ, 19 ਦੇ ਵਿੱਚ ਇਹਨਾਂ ਨੇ 20,000 ਪੱਕਾ ਕੀਤਾ ਤੇ 2020 ਦੇ ਵਿੱਚ ਇਹਨਾਂ ਨੇ ਫਿਰ ਜਦੋਂ ਇਹ ਲੋਟਰੀ ਸਿਸਟਮ ਲਿਆਂਦਾ, ਉਦੋਂ ਇਹਨਾਂ ਨੇ 10,000 ਬੰਦਾ ਪੱਕਾ ਕੀਤਾ। ਉਹਦੇ 'ਚ ਇਹਨਾਂ ਨੇ ਇਹੀ ਕਿ ਤੁਸੀਂ ਪਹਿਲਾਂ ਅਪਲਾਈ ਕਰੋ ਤੇ ਅਪਲਾਈ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਲਾਟਰੀ ਕੱਢਾਂਗੇ। 2020 ਦੇ ਵਿੱਚ ਇਹਨਾਂ ਨੇ 13,400 ਬੰਦੇ ਨੂੰ ਇਨਵੀਟੇਸ਼ਨ ਭੇਜਿਆ, ਜਿਹਦੇ ਵਿੱਚੋਂ ਕਈ ਵਾਰੀ ਕਿਸੇ ਦਾ ਟੈਕਸ ਨਹੀਂ ਪੂਰਾ ਹੁੰਦਾ, ਕੋਈ ਗੱਲ ਨਹੀਂ ਹੁੰਦੀ, ਪੱਕੇ ਨਹੀਂ ਹੁੰਦੇ, ਨੇ 10,000 ਪੱਕਾ ਕਰਤਾ। 21 ਦੇ ਵਿੱਚ ਇਹਨਾਂ ਨੇ ਉਹ ਤੋਂ ਅਗਲੇ ਸਾਲ 34,500 ਬੰਦੇ ਨੂੰ ਇਨਵੀਟੇਸ਼ਨ ਭੇਜਿਆ, ਜਿਹਦੇ ਚੋਂ 30,000 ਨੂੰ ਇਹਨਾਂ ਨੇ ਕਿਹਾ ਵੀ ਅਸੀਂ ਪੱਕਾ ਕਰਨਾ। 21 ਚ ਸਭ ਤੋਂ ਵੱਧ 30,000 ਪੱਕੇ ਕੀਤੇ। 22 ਦੇ ਵਿੱਚ ਇਹਨਾਂ ਨੇ 24,500 ਬੰਦੇ ਨੂੰ ਇਨਵੀਟੇਸ਼ਨ ਭੇਜਿਆ, 20,000 ਨੂੰ ਪੱਕਾ ਕਰ ਦਿੱਤਾ। 2020 ਦੇ ਵਿੱਚ ਇਹਨਾਂ ਨੇ 23,000 ਨੂੰ ਇਨਵੀਟੇਸ਼ਨ ਭੇਜਿਆ, 2022 ਦੇ ਵਿੱਚ 23,000 ਨੂੰ ਇਨਵੀਟੇਸ਼ਨ ਭੇਜਿਆ, 15,000 ਪੱਕਾ ਕਰਤਾ। 23 ਦੇ ਵਿੱਚ 24,200 ਨੂੰ ਇਨਵੀਟੇਸ਼ਨ ਭੇਜਿਆ ਤੇ 15,000 ਇਹਨਾਂ ਨੇ ਪੱਕਾ ਕਰ ਦਿੱਤਾ। ਤੇ ਉਹ ਜਿਹੜੀ ਗਿਣਤੀ ਸੀਗੀ, ਹੁਣ ਇਹਨਾਂ ਨੇ 24 ਦੇ ਵਿੱਚ ਜਿਹੜੀ ਇਸ ਸਾਲ ਦੇ ਇਹਨਾਂ ਨੇ ਮੰਗ ਕੀਤੀ ਹੈ ਵੀ ਤੁਸੀਂ ਅਪਲਾਈ ਕਰੋ, ਜਾਂ ਜਿਹੜਾ ਅਸੀਂ ਇਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਪੱਕੇ ਕਰਨੇ ਆ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ 35,700 ਬੰਦੇ ਨੂੰ ਅਸੀਂ ਇਨਵੀਟੇਸ਼ਨ ਭੇਜਣਾ ਆ ਔਰ ਉਹਦੇ ਵਿੱਚੋਂ 20,500 ਨੂੰ ਪੱਕਾ ਕਰਨਾ ਆ। ਹੁਣ ਇੱਥੇ ਜਿਹੜੇ ਲੋਕ ਇਹ ਸਵਾਲ ਕਰਦੇ ਆ ਵੀ ਕੀ ਅਸੀਂ ਆਪਣੇ ਪੇਰੈਂਟਸ ਦਾ ਅਪਲਾਈ ਕਰ ਸਕਦੇ ਆ, ਇਹ ਅਸਲ ਦੇ ਵਿੱਚ 2020 ਦੇ ਵਿੱਚ ਜਿਹੜੀਆਂ ਇੱਕ ਵਾਰੀ ਅਪਲਾਈ ਹੋ ਗਿਆ ਸੀ, ਉਹਦੇ ਵਿੱਚੋਂ ਹੀ ਬਾਰ-ਬਾਰ ਲਾਟਰੀ ਕੱਢੀ ਜਾ ਰਹੇ ਆ। ਇਹਦਾ ਮਤਲਬ ਇਹ ਆ ਕਿ ਉਹ ਬੰਦੇ ਹੀ ਹਜੇ, ਜਦੋਂ ਪਹਿਲਾਂ ਇੱਦਾਂ ਹੁੰਦਾ ਸੀ ਕਿ ਹਰ ਸਾਲ ਲਾਟਰੀ ਕੱਢਦੇ ਸੀ ਇਹ, ਉਹ ਲਾਟਰੀ ਦੇ ਵਿੱਚ ਹੁਣ ਕਈ ਵਾਰੀ ਤੇ ਪਹਿਲੇ ਸਾਲ ਜਿਹਨੇ ਅਪਲਾਈ ਕੀਤਾ ਉਹਦਾ ਨੰਬਰ ਆ ਜਾਂਦਾ ਸੀ, 7 ਸਾਲ ਵਾਲਾ ਪਿੱਛੇ ਰਹਿ ਜਾਂਦਾ ਸੀ। ਹੁਣ ਇਹਨਾਂ ਨੇ ਕਿਹਾ ਵੀ ਪਹਿਲਾਂ ਅਸੀਂ ਇਹ ਖਤਮ ਕਰਾਂਗੇ ਵੀ ਜਿਹੜੇ ਜਿੰਨੇ ਵੀ ਹੈਗੇ ਆ ਉਹਨੂੰ ਕਿਸੇ ਤਰੀਕੇ ਦੇ ਨਾਲ, ਜਿੱਦਾਂ ਇਹਨਾਂ ਨੇ ਕਦੇ 10,000, 20,000, 30,000 ਇੱਦਾਂ ਕਰਦੇ ਕਰਦੇ ਹੁਣ 35,700 ਨੂੰ ਇਹਨਾਂ ਨੇ ਐਪਲੀਕੇਸ਼ਨ ਭੇਜਣੀ ਹੈ ਤੇ 20,500 ਨੇ ਪੱਕਾ ਕਰਨਾ। ਸੋ ਤੁਸੀਂ ਜੇ 2020 ਦੇ ਵਿੱਚ ਅਪਲਾਈ ਨਹੀਂ ਕੀਤਾ ਤਾਂ ਤੁਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਅਪਲਾਈ ਨਹੀਂ ਕਰ ਸਕਦੇ। ਦੂਜੀ ਗੱਲਬਾਤ ਆ ਇਹਦੀ ਇਨਕਮ ਹੁੰਦੀ ਆ, ਕਿਹੜਾ ਵਿਅਕਤੀ ਆਪਣੇ ਮਾਪਿਆਂ ਨੂੰ ਇੱਥੇ ਪੱਕਾ ਕਰ ਸਕਦਾ। ਅਸਲ 'ਚ ਜੇ ਦੋ ਜਣੇ ਤੁਸੀਂ ਹੈਗੇ ਆ ਤੇ ਤੁਸੀਂ ਉਹਦੇ ਲਈ ਇੱਕ ਇਹਨਾਂ ਦਾ ਆਪਣਾ ਜਿਹੜੀ ਉਹ ਹੈਗੀ ਆ ਸੈੱਟ ਹੈਗੀ ਆ ਅਮਾਊਂਟ, 40,000 ਤੋਂ ਬਾਅਦ ਸ਼ੁਰੂ ਹੋ ਜਾਂਦੀ ਆ ਤੇ ਤਿੰਨ ਕੁ ਜਣਿਆਂ ਦੇ ਲਈ 50,000, ਚਾਰ ਜਣਿਆਂ ਲਈ 60,000, ਪੰਜ ਜਣਿਆਂ ਲਈ ਲਗਭਗ 70,000 ਤੇ ਛੇ ਜਣਿਆਂ ਲਈ ਲਗਭਗ $80,000 ਚਾਹੀਦਾ ਤੁਹਾਨੂੰ ਸਾਲ ਦੀ ਆਮਦਨ। ਤੇ ਪਿਛਲੇ 3 ਸਾਲਾਂ ਦੀ ਆਮਦਨ ਤੁਹਾਡੀ ਦੇਖਦੇ ਆ, ਜੇ ਉਹ ਉਨੀ ਹੈਗੀ ਆ, ਤੁਹਾਡਾ ਟੈਕਸ ਫਾਈਲ ਹੋਇਆ, ਫਿਰ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਇਸ ਵੇਲੇ ਵੀ ਜਿਹੜਾ 30,000 35,700 ਨੂੰ ਇਹਨਾਂ ਨੇ ਭੇਜਿਆ ਆ ਤੇ ਪੱਕਾ ਇਹਨਾਂ ਨੇ ਸਿਰਫ 20,000 24,000 ਕਰਨਾ, ਉਹਦੇ ਵਿੱਚ ਵੀ ਇਹੀ ਕਾਰਨ ਆ ਕਿ ਬਹੁਤੇ ਐਲੀਜੀਬਲ ਹੀ ਨਹੀਂ ਹੁੰਦੇ। ਉਹਨਾਂ ਦਾ ਲਾਟਰੀ 'ਚ ਨਾਂ ਤਾਂ ਨਿਕਲਿਆ ਹੋਣਾ, ਪਰ ਉਹਨਾਂ ਦਾ ਹੋ ਸਕਦਾ ਇਨਕਮ ਹੀ ਨਾ ਹੋਵੇ ਉਨੀ। ਕਈ ਵਾਰੀ ਹੋ ਸਕਦਾ ਕੋਈ ਗੁਜ਼ਰ ਜਾਂਦੇ, ਕਿਉਂਕਿ 2020 ਤੋਂ ਲੈ ਕੇ ਹੁਣ ਤੱਕ ਕਿੰਨੇ ਮਾਪਿਆਂ ਦਾ, ਕਈ ਵਾਰੀ ਲੋਕ ਕੈਨੇਡਾ ਹੀ ਛੱਡ ਜਾਂਦੇ, ਕਈ ਕੁਛ ਹੋ ਜਾਂਦਾ। ਸੋ ਇਹਨਾਂ ਨੇ 35,700 ਦੇ ਵਿੱਚੋਂ ਕਿਹਾ ਵੀ ਹੁਣ ਅਸੀਂ ਜਿਹੜੇ ਇਹ ਆ, ਇਹ ਗਿਣਤੀ ਜਿਹੜੀ ਪੱਕੀ ਕਰਾਂਗੇ। ਤੇ ਉਹਦੀਆਂ ਇਹਨਾਂ ਨੇ ਜਿਹੜੀ ਲੋਟਰੀ ਹੈਗੀ ਆ 20,000, ਜਿਹੜੀ 35,700 ਦੇ ਵਿੱਚੋਂ 20,500 ਪੱਕਾ ਕਰਨਾ ਹੈ, ਉਹਦੀ ਲੋਟਰੀ ਦੇ ਵਿੱਚੋਂ ਨਾਂ ਇਹਨਾਂ ਨੇ ਕੱਢ ਲੈਣੇ ਆ। 21 ਮਈ ਤੋਂ ਲੈ ਕੇ 2 ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਈਮੇਲ ਆ ਜਾਊਗੀ ਜੇ ਤੁਹਾਡਾ ਨਾਂ ਉਹਦੇ ਵਿੱਚ ਆ ਗਿਆ, ਤੇ ਜੇ ਨਹੀਂ ਆਇਆ ਤਾਂ ਫਿਰ ਇਹ ਕਹਿੰਦੇ ਉਹਦੇ ਤੋਂ ਬਾਅਦ ਇੱਕ ਫਾਰਮ ਹੋਊਗਾ, ਫਾਰਮ ਦੇ ਉੱਤੇ ਜਾ ਕੇ ਤੇ ਭਰ ਕੇ ਤੇ ਤੁਸੀਂ ਆਪਣਾ ਪਤਾ ਕਰ ਲਓ ਵੀ ਤੁਹਾਡਾ ਨਾਂ ਆਇਆ ਜਾਂ ਨਹੀਂ ਆਇਆ। ਅੱਵਲ ਤੇ ਇਹ ਕਹਿੰਦੇ ਆ ਵੀ ਜਿਹੜੀ ਮੇਲ ਆ ਉਹ ਸਾਰਿਆਂ ਨੂੰ ਆ ਜਾਣੀ ਆ, ਤੇ ਉਹਦੇ ਵਿੱਚੋਂ ਹੀ ਤੁਸੀਂ ਫਿਰ ਅੱਗੇ ਪੱਕਾ ਹੋਣ ਦੇ ਲਈ ਕਰ ਸਕਦੇ ਹੋ। ਤੇ ਜੇ ਨੰਬਰ ਨਹੀਂ ਨਿਕਲਦਾ ਤੇ ਫਿਰ ਤੁਹਾਨੂੰ ਓਨਾ ਚਿਰ ਉਡੀਕ ਕਰਨੀ ਪਊਗੀ ਜਿੰਨਾ ਚਿਰ ਇਹ ਫੈਸਲਾ ਨਹੀਂ ਕਰਦੇ ਕਿ ਦੁਬਾਰਾ ਅਪਲਾਈ ਕਰਨਗੇ। ਦੁਬਾਰਾ ਅਪਲਾਈ ਲਗਭਗ ਹਜੇ ਇਹ ਲੱਗਦਾ ਕਿ ਪਹਿਲਾਂ ਉਹਨਾਂ ਨੇ ਆਹ ਸਾਰਾ ਹਿਸਾਬ ਨਿਬੇੜਨਾ ਆ ਕਿ ਜਿੰਨੇ ਅਪਲਾਈ ਕਰ ਚੁੱਕੇ ਆ ਉਹਨਾਂ ਸਾਰਿਆਂ ਨੂੰ ਪੱਕਾ ਕਰ ਲਓ, ਫਿਰ ਬਾਅਦ ਦੇ ਵਿੱਚ ਦੁਬਾਰਾ ਅਪਲਾਈ ਕਰਾਉਣਗੇ। ਹਜੇ ਉਹਦੇ ਬਾਰੇ ਕੋਈ Update ਨਹੀਂ ਹੈ। ਅਗਲੀ ਗੱਲਬਾਤ ਦੋਸਤੋ ਲੰਡਨ ਡਰੱਗਸ ਬਾਰੇ। ਲੰਡਨ ਡਰੱਗਸ ਸਟੋਰਸ ਜਿਹੜੇ ਨੇ ਪੂਰੇ ਵੈਸਟਰਨ ਕੈਨੇਡਾ ਦੇ ਵਿੱਚ ਲਗਭਗ ਅੱਧ ਪਚੱਧ ਜਿਹੇ ਇਹਨਾਂ ਨੇ ਖੋਲ੍ਹਣੇ ਸ਼ੁਰੂ ਕੀਤੇ ਆ। ਤੁਹਾਨੂੰ ਪਤਾ Cyber Attack ਹੋ ਗਿਆ ਸੀ ਤੇ ਉਹਦੇ ਤੋਂ ਬਾਅਦ ਹੁਣ ਇਹਨਾਂ ਨੇ ਪਰਸੋਂ ਤੋਂ, ਯਾਨੀ ਕਿ ਸੈਟਰਡੇ ਤੋਂ ਗ੍ਰੈਜੂਅਲ ਉਹਦੀ ਰੀਓਪਨਿੰਗ ਸ਼ੁਰੂ ਕਰ ਦਿੱਤੀ ਹੈ, ਹੌਲੀ ਹੌਲੀ ਖੋਲ੍ਹਣੇ ਸ਼ੁਰੂ ਕਰ ਦਿੱਤੇ। ਇੱਕ ਸਟੇਟਮੈਂਟ ਜਿਹੜੀ ਕੰਪਨੀ ਨੇ ਦਿੱਤੀ ਹੈ, ਉਹ ਕਹਿੰਦੇ ਕਿ ਹਰ ਸਟੋਰ ਦੇ ਨਾਲ ਗੱਲਬਾਤ ਕਰ ਰਹੇ ਆ ਕਿ ਜਿਹੜਾ ਸਿਸਟਮ ਆ ਉਹਨੂੰ ਇਨਸ਼ੋਰ ਕਰਨ ਦੇ ਲਈ ਵੀ ਉਹ ਸਹੀ ਕੰਮ ਕਰ ਰਿਹਾ ਹੈ ਜਾਂ ਰੈਡੀ ਆ ਕਸਟਮਰ ਨੂੰ ਆਪਣੀਆਂ ਸਰਵਿਸਿਜ਼ ਦੇਣ ਦੇ ਲਈ। ਉਹ ਕਹਿੰਦੇ ਅਸੀਂ ਜਿਹੜੀ ਪੇਸ਼ੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਆ ਹਰ ਇੱਕ ਸਟੋਰ ਦੇ ਉੱਤੇ ਤਾਂ ਕਿ ਦੇਖਣ ਦੇ ਲਈ ਕਿ ਜਿਹੜੇ ਕਸਟਮਰ ਦੀਆਂ ਜਿਹੜੇ ਲੋੜਾਂ ਨੇ ਉਹਨਾਂ ਨੂੰ ਪੂਰੀਆਂ ਕਰਨ ਦੇ ਲਈ ਕਿ ਤੁਹਾਨੂੰ ਥੋੜ੍ਹਾ ਜਿਹਾ ਇਸ ਗੱਲਬਾਤ ਵੱਲ ਦੇਖਣਾ ਪਊਗਾ। ਲੰਡਨ ਡਰੱਗਸ ਦੇ ਉੱਤੇ ਜਿੱਥੇ ਬਹੁਤ ਸਾਰੇ ਮਰੀਜ਼ ਉੱਥੋਂ ਪ੍ਰਸਕ੍ਰਿਪਸ਼ਨ ਵਗੈਰਾ ਲੈਂਦੇ ਆ, ਵੈਸੇ ਵੀ ਕਸਟਮਰ ਬਹੁਤ ਆ ਉਹਨਾਂ ਦੇ। ਸੋ ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਥੋੜ੍ਹਾ ਜਿਹਾ ਸਬਰ ਦੇ ਨਾਲ ਇਸ ਗੱਲ ਦੇ ਵਿੱਚ ਸਾਥ ਦਿੱਤਾ ਜਾਵੇ। ਉਹ ਕਹਿੰਦੇ ਸਾਡਾ ਸਟੋਰ ਸਿਸਟਮ ਬਹੁਤ ਕੰਪਲੈਕਸ ਆ ਤੇ ਉਹ ਜਿਹੜੇ ਮਲਟੀਪਲ ਥਰਡ ਪਾਰਟੀ ਪ੍ਰੋਵਾਈਡਰਸ ਦੇ ਨਾਲ ਜੁੜਿਆ ਆ ਤੇ ਉਹਨਾਂ ਦੀਆਂ ਡਿਫਰੈਂਟ ਰਿਕੁਆਇਰਮੈਂਟਸ ਨੇ। ਉਹ ਕਹਿੰਦੇ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ third party cyber security experts ਦੇ ਨਾਲ ਕਿ ਜਿਹੜਾ ਸਿਸਟਮ ਆ ਉਹਨੂੰ ਆਨਲਾਈਨ ਕਿਸੇ ਨਾ ਕਿਸੇ ਤਰ੍ਹਾਂ ਲਿਆਂਦਾ ਜਾ ਸਕੇ। ਉਹ ਕਹਿੰਦੇ ਇਸ ਵੇਲੇ ਜਿਹੜਾ ਪ੍ਰੋਸੈਸ ਹੈਗਾ ਆ ਕਿ ਜਿਹੜੀਆਂ ਅਗਲੀਆਂ ਸਰਵਿਸਿਜ਼ ਨੇ ਉੱਥੇ ਤੱਕ ਇਹਨੂੰ ਕਰਨ ਦੇ ਲਈ, ਠੀਕ ਠਾਕ ਕਰਨ ਦੇ ਲਈ ਦੇਖਿਆ ਜਾ ਰਿਹਾ। ਹਾਲੇ ਤੱਕ ਇਹਦੇ ਵਿੱਚ ਇਹ ਨਹੀਂ ਪਤਾ ਲੱਗਿਆ ਕਿ ਇਹਨਾਂ ਸਟੋਰਾਂ ਦੇ ਉੱਤੇ ਨੁਕਸਾਨ ਕਿੰਨਾ ਕੁ ਹੋਇਆ ਜਾਂ ਕਿੰਨੀ ਕੁ ਜਿਹੜੀ ਇਨਫੋਰਮੇਸ਼ਨ ਕੰਪਰੋਮਾਈਜ਼ ਹੋਈ ਆ। ਲੰਡਨ ਡਰੱਗਸ ਕੁਛ ਥਾਵਾਂ ਦੇ ਉੱਤੇ ਆਪਣੇ ਇੱਥੇ ਵੈਨਕੂਵਰ ਦੇ ਵਿੱਚ ਵੀ ਖੁੱਲ੍ਹੇ ਆ, ਤੁਸੀਂ ਮਤਲਬ ਖਰੀਦਦਾਰੀ ਕਰ ਸਕਦੇ ਆ। ਜਿਹੜਾ ਆਪਣੇ ਬਰੋਡਵੇ ਦੇ ਉੱਤੇ ਤੇ ਕੈਂਬੀ ਦੇ ਉੱਤੇ ਹੈਗੇ ਆ ਵੈਨਕੂਵਰ ਦੇ ਵਿੱਚ, ਸ਼ਨੀਵਾਰ ਬਾਅਦ ਦੁਪਹਿਰ ਹੀ ਇੱਥੇ ਪਰਚੇਜ਼ ਕੀਤੀ ਜਾ ਸਕਦੀ ਸੀ। ਉੱਥੇ ਦੁਬਾਰਾ ਜਿਹੜੇ ਰੀਓਪਨ ਲੋਕਾਂ ਦੇ ਲਈ ਕੀਤੇ ਜਾ ਰਹੇ ਆ। ਫਾਰਮੇਸੀ ਚੇਨ ਨੇ ਲਗਭਗ ਆਪਣੀਆਂ 79 ਲੋਕੇਸ਼ਨਸ ਬ੍ਰਿਟਿਸ਼ ਕੋਲੰਬੀਆ, ਅਲਬਰਟਾ ਤੇ ਸਸਕਾਚਵਨ ਤੇ ਮੈਨੀਟੋਬਾ ਦੇ ਵਿੱਚ ਬੰਦ ਕਰ ਦਿੱਤੀਆਂ ਸੀ ਸੰਡੇ 28 ਅਪ੍ਰੈਲ ਨੂੰ, ਤੇ ਸਾਈਬਰ ਸਿਕਿਉਰਿਟੀ ਇੰਸੀਡੈਂਟ ਦੇ ਤਹਿਤ ਉਦੋਂ ਤੋਂ ਲੈ ਕੇ ਜਿਹੜੇ ਸਟੋਰਸ ਹੈਗੇ ਆ ਉਹ ਬੰਦ ਨੇ। ਫੋਨ ਲਾਈਨ ਜਿਹੜੀਆਂ ਸਟੋਰਸ ਦੇ ਵਿੱਚ ਆ ਉਹ ਸੋਮਵਾਰ ਤੋਂ ਜਿਹੜੀ ਇਨਵੈਸਟੀਗੇਸ਼ਨ ਆ ਇਹਦੀ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਕੋਈ ਵੀ ਇਹਦੇ ਬਾਰੇ Update ਨਹੀਂ ਆਈ ਕਿ ਕਿੰਨਾ ਕੁ ਇਹਦੇ ਵਿੱਚ ਜਿਹੜਾ ਕਹਿ ਲਓ ਉਹ ਨੁਕਸਾਨ ਹੋਇਆ ਹੈ, ਕਿੰਨੀ ਕੁ ਇਨਫੋਰਮੇਸ਼ਨ ਲੋਕਾਂ ਦੀ ਚੋਰੀ ਹੋਈ। ਅਗਲੀ ਗੱਲਬਾਤ ਦੋਸਤੋ, ਪਹਿਲੀ ਖਬਰ ਦੇ ਨਾਲ ਹੀ ਸੰਬੰਧਿਤ ਖਬਰ ਅਸਲ ਦੇ ਵਿੱਚ ਇਹ ਜਿਹੜੇ ਟੈਕਸਟ ਮੈਸੇਜਸ ਨੇ, ਜਿਹੜੇ ਸਪੈਮ ਟੈਕਸਟ ਨੇ, ਉਹ ਬਹੁਤ ਜ਼ਿਆਦਾ ਵੱਧ ਗਿਆ ਕੈਨੇਡਾ ਦੇ ਵਿੱਚ। ਤੁਸੀਂ ਫੋਨ ਤੁਹਾਡੇ ਕੋਲ ਹੈਗਾ ਆ, ਫੋਨ ਦੇ ਉੱਤੇ ਤੁਹਾਨੂੰ ਕੋਈ ਮੈਸੇਜ ਆ ਜਾਂਦਾ ਜੀ ਤੁਹਾਡਾ ਫਲਾਨਾ ਪਾਰਸਲ ਉੱਥੇ ਪਿਆ, ਤੁਹਾਡੀ ਫਲਾਨੀ ਸ਼ਿਪਮੈਂਟ ਉੱਥੇ ਪਈ ਹੈ, ਕਦੇ ਕਹਿੰਦੇ ਤੁਹਾਡਾ ਕਾਰਡ ਰਾਹ 'ਚ, ਕਦੇ ਕਹਿੰਦੇ ਤੁਹਾਡਾ ਕ੍ਰੈਡਿਟ ਕਾਰਡ ਬਲੌਕ ਹੋ ਗਿਆ, ਕਦੇ ਕੁਛ ਕਦੇ ਕੁਛ, ਤੇ ਉਹਦੇ ਨਾਲ ਇੱਕ ਲਿੰਕ ਆਉਂਦਾ। ਬੇਸਿਕਲੀ ਉਸ ਮੈਸੇਜ ਦੇ ਵਿੱਚ ਇੱਕ ਲਿੰਕ ਆਉਂਦਾ ਤੇ ਉਹ ਲਿੰਕ ਹੀ ਸਾਰੀ ਮਤਲਬ ਸ਼ਰਾਰਤ ਦੀ ਜੜ੍ਹ ਆ। ਜਦੋਂ ਤੁਸੀਂ ਉਹ ਮੈਸੇਜ ਖੋਲ੍ਹ ਕੇ ਕਿਤੇ ਉਹ ਲਿੰਕ ਤੇ ਕਲਿੱਕ ਕਰਦੇ ਹੋ ਤੇ ਤੁਹਾਡਾ ਸਾਰਾ ਫੋਨ ਉਹਨਾਂ ਦੇ ਕੋਲ ਚਲਿਆ ਜਾਂਦਾ ਆ। ਸੋ ਇਹ ਜਿਹੜੇ ਫਿਸ਼ਿੰਗ ਅਟੈਕਸ ਨੇ, ਇਹਨਾਂ ਤੋਂ ਖਾਸ ਤੌਰ ਦੇ ਉੱਤੇ ਕਿਹਾ ਵੀ ਧਿਆਨ ਰੱਖਿਆ ਜਾਵੇ। ਜਿਹੜੇ ਸਕੈਮਰ ਟ੍ਰਿਕ ਕਰਦੇ ਆ ਲੋਕਾਂ ਨੂੰ ਇਹਨਾਂ ਲਿੰਕ ਦੇ ਉੱਤੇ ਕਰਨ ਦੇ ਨਾਲ, ਜਿਹੜੇ ਕੈਨੇਡੀਅਨ ਐਂਟੀ ਫਰਾਡ ਸੈਂਟਰ ਆ ਉਹਨਾਂ ਨੂੰ 5000 ਦੇ ਕਰੀਬ ਟੈਕਸਟ ਫਰਾਡ ਰਿਪੋਰਟਸ ਪਿਛਲੇ ਸਾਲ ਮਿਲੀਆਂ ਤੇ ਜਿਨ੍ਹਾਂ ਦੇ ਵਿੱਚ ਲਗਭਗ 24 ਮਿਲੀਅਨ ਜਿਹੜੇ ਡਾਲਰ ਦਾ ਨੁਕਸਾਨ ਹੋਇਆ। ਸੋ ਫੋਨ ਦੇ ਉੱਤੇ ਟੈਕਸਟ ਇੱਕ ਮੈਸੇਜ ਆਉਂਦਾ, ਮੈਸੇਜ ਦੇ ਵਿੱਚ ਇੱਕ ਲਿੰਕ ਆ, ਲਿੰਕ ਦੇ ਉੱਤੇ ਕਲਿੱਕ ਕਰਨ ਨਾਲ ਸਾਰੀ ਤੁਹਾਡੀ ਜਾਣਕਾਰੀ ਉੱਥੇ ਚਲੀ ਜਾਂਦੀ। 24 ਮਿਲੀਅਨ ਦਾ ਪਿਛਲੇ ਸਾਲ ਨੁਕਸਾਨ ਹੋਇਆ ਸਿਰਫ ਇਹ ਟੈਕਸਟ ਮੈਸੇਜ ਦੇ ਨਾਲ। ਹੁਣ ਬਹੁਤ ਸਾਰੇ ਜਿਹੜੇ ਫਰਾਡ ਇੰਸੀਡੈਂਟਸ ਨੇ ਉਹ ਅਨਰਿਪੋਰਟਡ ਆ, ਲੋਕ ਦੱਸਦੇ ਹੀ ਨਹੀਂ, ਤੇ ਜਿਹੜੇ ਸਿਰਫ 5-10% ਆ ਉਹ ਹੀ ਰਿਪੋਰਟ ਕਰਦੇ ਆ। ਮਤਲਬ ਇਹ ਆ ਕਿ ਤੁਸੀਂ ਦੇਖੋ 24 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਤੇ ਇਹ ਇਹੀ ਆ ਵੀ ਸਿਰਫ 5-10% ਨੇ ਰਿਪੋਰਟ ਕੀਤਾ, ਬਾਕੀ ਕਿੱਡਾ ਵੱਡਾ ਇਹ ਆਪਣੇ ਆਪ ਦੇ ਵਿੱਚ ਸੰਕਟ ਆ। ਜਿਹੜਾ ਟੈਲੀਕਾਮ ਇਨਵੋਲਵਮੈਂਟ ਆ, CRTC ਨੂੰ ਕੰਪਲੇਂਟਸ ਮਿਲੀਆਂ ਆ ਟੈਕਸਟ ਇਹਦੇ ਸਕੈਮ ਸੰਬੰਧੀ ਕਿ ਲਗਭਗ 20% ਜਿਹੜੇ ਉਹ ਜਿਹੜੇ ਸਕੈਮਸ ਨੇ ਇਹਨਾਂ ਦੇ CRTC ਕਹਿ ਰਹੀ ਹੈ ਕਿ ਉਹ ਇਹਦੇ ਨਾਲ ਸੰਬੰਧਿਤ ਨੇ। ਦੂਜਾ ਇਹ ਆ ਕਿ ਜਿਹੜੇ ਸਕੈਮਰਸ ਨੇ ਉਹ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਯੂਜ਼ ਕਰ ਰਹੇ ਆ ਤੇ ਟੈਕਸ ਸਕੈਮ ਨੂੰ ਜ਼ਿਆਦਾ ਲੈਜੀਟੀਮੇਟ ਬਣਾਉਣ ਦੇ ਲਈ, ਤੇ ਜਿਹੜਾ ਖਾਸ ਤੌਰ ਦੇ ਉੱਤੇ ਉਹਨੂੰ ਮਤਲਬ ਵੈਲ ਨੋਨ ਆਰਗੇਨਾਈਜੇਸ਼ਨਸ ਦੇ ਨਾਲ ਉਹਨੂੰ ਜੋੜ ਲੈਂਦੇ ਆ। ਕਈ ਵਾਰੀ ਇਹ ਹੁੰਦਾ ਕਿ ਤੁਹਾਨੂੰ ਚਾਹ ਕੇ ਵੀ ਪਤਾ ਨਹੀਂ ਲੱਗ ਸਕਦਾ ਵੀ ਇਹ ਘਪਲਾ ਕਿੱਥੇ ਹੋਇਆ।
ਤੁਹਾਨੂੰ ਮੈਸੇਜ ਕਰਕੇ ਕਹਿ ਦਿੰਦੇ ਆ ਕਿ ਅਸੀਂ ਫਲਾਣੀ, ਜਿਹੜਾ ਬੰਦਾ ਮਤਲਬ ਚੰਗਾ ਭਲਾ ਮਤਲਬ ਜਾਣਦਾ ਆ ਕੰਪਿਊਟਰ ਨੂੰ, ਸਾਰੇ ਨੂੰ ਵਰਤਦਾ ਆ, ਉਹਨੂੰ ਇਹ ਕੀ ਕਹਿੰਦੇ ਆ ਕਿ ਆਹ ਤੁਹਾਡਾ ਜੀ ਅਕਾਊਂਟ ਦੇ ਵਿੱਚ ਗੜਬੜ ਆ ਤੇ ਆਹ ਲਿੰਕ ਤੇ ਤੁਸੀਂ ਕਲਿੱਕ ਕਰੋ। ਤੁਸੀਂ ਲਿੰਕ ਤੇ ਕਲਿੱਕ ਕਰਦੇ ਆ, ਉਹ ਇੱਕ ਵੈਬਸਾਈਟ ਖੁੱਲ ਜਾਂਦੀ ਆ ਬਿਲਕੁਲ ਉਸ ਬੈਂਕ ਵਰਗੀ ਜਿਸ ਬੈਂਕ 'ਚ ਤੁਹਾਡਾ ਅਕਾਊਂਟ ਹੁੰਦਾ। ਉਹੀ ਵੈਬਸਾਈਟ, ਉਹੀ ਨਾਂ, ਉਹੀ ਰੰਗ, ਉੱਦਾਂ ਹੀ ਸਾਰਾ ਕੁਝ ਉਹੀ, ਪਰ ਹੁੰਦੀ ਨਕਲੀ ਆ। ਤੇ ਤੁਹਾਨੂੰ ਉਹ ਕਹਿੰਦਾ ਤੁਸੀਂ ਇੱਥੇ ਆਪਣਾ ਡਿਟੇਲ ਜਿਹੜੀ ਆ ਉਹ ਪਾਓ ਤੇ ਉਹ ਤੁਸੀਂ ਬੈਂਕ ਦੀ ਡਿਟੇਲ ਪਾ ਦੇਣੀ ਤੇ ਮੰਨਦੇ ਤੁਸੀਂ ਇਹ ਆ ਵੀ ਬੈਂਕ ਦੀ ਅਸਲੀ ਵੈਬਸਾਈਟ ਆ, ਜਦੋਂ ਕਿ ਉਹ ਬੈਂਕ ਦੀ ਉਹ ਨਕਲੀ ਵੈਬਸਾਈਟ ਹੁੰਦੀ ਹੈ। ਜਦੋਂ ਤੁਸੀਂ ਉੱਤੇ ਡਿਟੇਲ ਪਾਉਂਦੇ ਹੋ, ਤੁਹਾਡਾ ਖਾਤਾ ਖਾਲੀ ਕਰਕੇ ਉਹ ਦੀ ਉਹ ਜਾਂਦੇ ਆ। ਸੋ ਲੋਕਾਂ ਨੂੰ ਹੁਣ ਇਹ ਕਿਹਾ ਗਿਆ, ਐਡਵਾਈਸ ਦਿੱਤੀ ਗਈ ਹੈ ਕਿ ਜਿਹੜੇ ਇਹ ਸਸਪੀਸ਼ੀਅਸ ਟੈਕਸਟ ਨੇ, ਇਹਨਾਂ ਨੂੰ ਰਿਸਪੌਂਡ ਨਾ ਕਰੋ ਤੇ ਉਹਨਾਂ ਨੂੰ ਜਿਹੜਾ 7726 ਦੇ ਉੱਤੇ ਫਾਰਵਰਡ ਕਰ ਦਿਓ। ਤੁਹਾਨੂੰ ਮੈਸੇਜ ਆ ਗਿਆ ਇਹ, ਤੁਹਾਨੂੰ ਲੱਗਦਾ ਵੀ ਇਹ ਸ਼ੱਕੀ ਹੈ, ਇਹਨੂੰ 7726 ਦੇ ਉੱਤੇ ਫਾਰਵਰਡ ਕਰ ਦਿਓ। ਜੇ ਸਪੈਮ ਅਸਲ ਦੇ ਵਿੱਚ ਹੈਗਾ, SPAM, ਤਾਂ ਜਿਹੜਾ ਇਹਦੇ ਤੇ ਐਕਸ਼ਨ ਲਿਆ ਜਾ ਸਕਦਾ ਹੈ। ਟੈਲੀਕਾਮ ਕੰਪਨੀਆਂ ਜਿਹੜੀਆਂ ਨੇ, ਉਹ ਕਾਫੀ ਜ਼ਿਆਦਾ ਇਨਵੈਸਟ ਕਰ ਰਹੀਆਂ ਸੌਫਟਵੇਅਰ ਦੇ ਵਿੱਚ ਤਾਂ ਕਿ ਸਪੈਮ ਟੈਕਸਟ ਨੂੰ ਫਿਲਟਰ ਕੀਤਾ ਜਾ ਸਕੇ, ਤਾਂ ਕਿ ਮੈਸੇਜ ਜਿਹੜੇ ਠੀਕ ਠੀਕ ਆ ਉਹੀ ਤੁਹਾਡੇ ਅੱਗੇ ਜਾਣ। ਇਹ ਇਕੱਲਾ ਕੈਨੇਡਾ ਦਾ ਇਸ਼ੂ ਨਹੀਂ, ਗਲੋਬਲ ਇਸ਼ੂ ਆ ਤੇ ਇਹਦੇ ਵਿੱਚ ਜਿਹੜੀ ਕੋਲੈਬੋਰੇਸ਼ਨ ਕਈ ਰੈਗੂਲੇਟਰ ਦੇ ਵਿਚਕਾਰ ਚਾਹੀਦੀ ਆ ਤੇ ਇਹਨੂੰ ਕੰਬੈਟ ਕਰਨ ਦੇ ਲਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।